ਇੱਧਰ ਹੀ ਬਣੀ ਵੀ ਚਰਚ ਜੀ, ਫਿਰ ਉਹ ਆਪਣਾ ਗੁਰਦੁਆਰਾ ਸਾਹਿਬ ਆ ਗਿਆ, ਫਿਰ ਆਪਣੀ ਉਹ ਮਸਜਿਦ ਸਾਹਮਣੇ ਜੀ, ਤੇ ਫਿਰ ਸਾਹਮਣੇ ਉਹ ਮੰਦਿਰ ਜੀ, ਵਿਚਾਲੇ ਫੁਹਾਰਾ ਸੀਗਾ ਤੇ ਵੱਡਾ ਵੱਡਾ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ? ਤੇ ਅੱਜ ਆਪਾਂ ਤੁਹਾਨੂੰ ਦਿਖਾਵਾਂਗੇ ਵੀ ਸਾਡੇ ਪਿੰਡ ਦੇ ਵਿੱਚ ਹੀ ਜਿਹੜਾ ਪਾਰਕ ਬਣਿਆ ਹੋਇਆ ਹੈਗਾ, ਠੀਕ ਹੈ। ਪਾਰਕ ਦੀ ਤੁਹਾਨੂੰ ਨਿਗਾਹ ਮਰਾਉਣਾ ਇੱਕ ਵਾਰੀ ਤੁਹਾਨੂੰ ਦੂਰੋਂ। ਆਹ ਸਾਡੇ ਪਿੰਡ ਦਾ ਪਾਰਕ ਬਣਿਆ ਹੋਇਆ, ਦੇਖੋ ਜੀ। ਤੇ ਪਾਰਕ ਦੇ ਵਿੱਚ ਇਹ ਮਹਾਰਾਜਾ ਰਣਜੀਤ ਸਿੰਘ ਦੇ ਨਾਮ ਦੇ ਪਾਰਕ ਹੈਗਾ ਜੀ। ਤੇ ਸਾਰੀ ਵੀਡੀਓ ਵੇਖਿਓ, ਤੁਹਾਨੂੰ ਸਾਰੀ ਵੀਡੀਓ ਦਿਖਾਊਂਗਾ। ਇੱਕ ਵਾਰੀ ਮਾਰੋ ਨਿਗਾਹ ਤੇ, ਇੰਨੀ ਘੈਂਟ ਚੀਜ਼ ਬਣੀ ਵੀ ਆ। ਅੰਦਰ ਜਾ ਕੇ ਤੁਹਾਨੂੰ ਦਿਖਾਉਣਾ ਹੁਣ ਕੱਲੀ ਕੱਲੀ ਚੀਜ਼ ਮੈਂ। ਇਹ ਬੰਦੇ ਕਹਿੰਦੇ ਸਾਨੂੰ ਵਿੱਚ ਲਿਓ ਕਹਿੰਦੇ ਜੀ। ਤੇ ਆਹ ਪਹਿਲਾਂ ਇਹਨੇ ਬੁੱਤ ਬਣਿਆ ਹੋਇਆ ਮਹਾਰਾਜਾ ਰਣਜੀਤ ਸਿੰਘ ਦਾ, ਠੀਕ ਹੈ ਜੀ। ਫਿਰ ਦੂਸਰਾ ਵੀ ਮਹਾਰਾਜਾ ਰਣਜੀਤ ਸਿੰਘ ਦਾ ਬੁੱਤ ਆ। ਇਹ ਸਾਡੇ ਪਿੰਡ ਦਾ ਪਹਿਲਾਂ ਖੂਹ ਹੁੰਦਾ ਸੀਗਾ, ਖਾਰਾ ਖੂਹ, ਜਿੱਥੇ ਬੁੜੀਆਂ ਆ ਕੇ ਪਾਣੀ ਭਰਦੀਆਂ ਸੀਗੀਆਂ। ਤੇ ਹੁਣ ਇਹ ਖੂਹ ਬੰਦ ਪਿਆ ਹੈਗਾ। ਆਹ ਸਾਰਾ ਖੂਹ ਹੀ ਹੈਗਾ, ਸਾਰਾ ਬੰਦ ਬੰਦ ਕੀਤਾ ਹੋਇਆ। ਫੇਰ ਜੀ ਆਹ ਆਪਣਾ ਆ ਜਾਂਦਾ ਕਿਲ੍ਹਾ। ਕਿਲ੍ਹੇ ਦੀ ਯਾਨੀ ਕਿ ਨਕਲ ਬਣਾਈ ਹੋਈ ਹੈਗੀ। ਮੂਹਰੇ ਤੋਪਾਂ ਪਈਆਂ ਹੋਈਆਂ ਦੇਖੋ ਮੂਹਰੇ, ਇੱਕ ਆਹ ਪਈ, ਇੱਕ ਇੱਧਰ ਪਈ ਆ, ਠੀਕ ਹੈ। ਇਹ ਸ਼ਾਹੀ ਕਿਲ੍ਹਾ ਲਾਹੌਰ ਜੁਲਾਈ ਜਿਹੜਾ ਫਤਿਹ ਕੀਤਾ ਸੀਗਾ ਉੱਨੀ ਸਤਾਰਾਂ ਸੌ ਨੜਿਨਵੇਂ ਦੇ ਵਿੱਚ ਹੀ। ਤੇ ਸ਼ੇਰ ਤੇ ਬੱਕਰੀ ਦਰਸਾਈ ਗਈ ਹੈ ਵੀ ਇਕੱਠੇ ਖੜੇ ਕੀਤੇ ਹੋਏ ਆ। ਫਿਰ ਆ ਬਾਰਾਂਦਰੀ ਆ ਜਾਂਦੀ ਹੈ ਜੀ। ਤੇ ਉਸ ਤੋਂ ਬਾਅਦ ਹੀ ਆਪਣਾ ਉਹ ਵੀ ਜਗ੍ਹਾ ਬਣੀ ਹੋਈ ਹੈ ਇੱਧਰ। ਮੈਂ ਤੁਹਾਨੂੰ ਪੜ੍ਹ ਕੇ ਸੁਣਾਉਣਾ, ਛੇ ਦਰਿਆਵਾਂ ਦੀ ਰਾਣੀ ਦੇ ਰਾਜ ਚੜ੍ਹਦੇ ਸੂਰਜ ਨੂੰ ਗ੍ਰਹਿਣ। ਅੱਛਾ, ਇਹਦਾ ਉੱਪਰ ਦਰਸਾਇਆ ਹੋਇਆ। ਇਹਦੇ ਵਿੱਚ ਆਪਣੀਆਂ ਫਾਲਤੂ ਚੀਜ਼ਾਂ ਪਈਆਂ ਹੈਗੀਆਂ, ਉਹ ਕੱਲੀਆਂ ਕੱਲੀਆਂ ਜਿਹੜੀਆਂ ਹੈਗੀਆਂ ਮੂਰਤਾਂ ਬਣੀਆਂ ਹੋਈਆਂ ਹੈਗੀਆਂ। ਜਿਹੜੇ ਬੰਦੇ ਸੀਗੇ, ਮੈਨੂੰ ਉਹਨਾਂ ਦੇ ਹੁਣ ਨਾਮ ਨਹੀਂ ਪਤਾ ਹੈਗੇ। ਥੱਲੇ ਪਹਿਲਾਂ ਨਾਮ ਵੀ ਲਿਖੇ ਹੁੰਦੇ ਸੀਗੇ, ਜਿੰਨੀਆਂ ਮਹਾਨ ਸ਼ਖਸੀਅਤਾਂ ਸੀਗੀਆਂ ਸਾਰਿਆਂ ਦੇ ਨਾਮ ਉੱਤੇ ਲਿਖੇ ਸੀਗੇ। ਸਾਰਿਆਂ ਨਾਲੋਂ ਵੱਡੀ ਗੱਲ ਜੀ, ਇਹ ਜਗ੍ਹਾ ਦੇ ਉੱਤੇ ਹੀ ਇਹ ਸਾਂਭ ਸੰਭਾਲ ਹੁਣ ਹੈ ਨਹੀਂ ਗੀ। ਪਹਿਲਾਂ ਜਦੋਂ ਬਣਿਆ ਸੀਗਾ ਬਹੁਤ ਹੀ ਘੈਂਟ ਸੀਗੀ ਜਗ੍ਹਾ। ਹੁਣ ਤੁਸੀਂ ਆਹ ਚੀਜ਼ ਮੇਨ ਦੇਖੋ ਇੱਕ, ਇੱਧਰ ਹੀ ਬਣੀ ਵੀ ਚਰਚ ਜੀ, ਫਿਰ ਉਹ ਆਪਣਾ ਗੁਰਦੁਆਰਾ ਸਾਹਿਬ ਆ ਗਿਆ, ਫਿਰ ਆਪਣੀ ਉਹ ਮਸਜਿਦ ਸਾਹਮਣੇ ਜੀ, ਤੇ ਫਿਰ ਸਾਹਮਣੇ ਉਹ ਮੰਦਿਰ ਜੀ। ਵਿਚਾਲੇ ਫੁਹਾਰਾ ਸੀਗਾ ਤੇ ਵੱਡਾ ਵੱਡਾ ਘਾਹ ਹੋਇਆ ਪਿਆ ਹੈਗਾ। ਤੇ ਇੱਥੇ ਪਹਿਲਾਂ ਗੁਰਦੁਆਰਾ ਸਾਹਿਬ, ਪਹਿਲਾਂ ਗੁਰੂ ਸਾਹਿਬ ਪ੍ਰਕਾਸ਼ ਸੀਗੇ ਇੱਥੇ। ਜਦੋਂ ਬੇਅਦਬੀਆਂ ਜ਼ਿਆਦਾ ਹੋਣ ਲੱਗ ਗਈਆਂ ਸੀਗੀਆਂ, ਠੀਕ ਹੈ, ਉਦੋਂ ਇਹਦੀ ਸਾਂਭ ਸੰਭਾਲ ਘੱਟ ਗਈ ਤੇ ਇਹਨਾਂ ਨੇ ਗੁਰੂ ਸਾਹਿਬ ਇੱਥੋਂ ਵੀ ਯਾਨੀ ਕਿ ਇੱਥੋਂ ਲਿਆ ਕੇ ਗੁਰੂ ਸਾਹਿਬ ਇੱਥੋਂ ਲੈ ਗਏ ਸੀਗੇ, ਕਿਉਂਕਿ ਬੇਅਦਬੀਆਂ ਬਹੁਤ ਜ਼ਿਆਦਾ ਵੱਧ ਗਈਆਂ ਸੀਗੀਆਂ ਇੱਥੇ। ਮੈਨੂੰ ਤੁਹਾਨੂੰ ਪਤਾ ਧਿਆਨ ਰੱਖਣਾ ਔਖਾ ਹੋ ਜਾਂਦਾ ਹੈਗਾ। ਫਿਰ ਆਹ ਚੀਜ਼ ਦੇਖੋ ਕਿੰਨੀ ਘੈਂਟ ਬਣੀ ਹੋਈ ਹੈਗੀ ਗੁਰਦੁਆਰਾ ਸਾਹਿਬ। ਜਿਹੜੇ ਇਹ ਜਦੋਂ ਤੱਕ ਮੈਂ ਤੇ ਬਜ਼ੁਰਗਾਂ ਸੁਣਿਆ, ਕਹਿੰਦੇ ਵੀ ਇਹ ਪਾਕਿਸਤਾਨ ਦੀ ਕਾਪੀ ਕਰਕੇ ਬਣਾਇਆ ਗਿਆ ਸੀਗਾ ਜੀ।
ਤੇ ਉੱਦਾਂ ਹੀ ਇਹ ਗੁਰਦੁਆਰਾ ਸਾਹਿਬ ਆ, ਇਹ ਤਾਂ ਹੁਣ ਬੰਦ ਆ, ਇੱਥੇ ਕੁਛ ਵੀ ਨਹੀਂ ਆ ਇੱਥੇ। ਇਹ ਆਪਣੀ ਜਿਹੜੀ ਮਸਜਿਦ ਹੈਗੀ, ਠੀਕ ਹੈ, ਮਸਜਿਦ ਬਣਾਈ ਹੋਈ ਸੀਗੀ ਵੀ ਸਿਰਫ ਇਹ ਦਰਸਾਉਣ ਦੇ ਲਈ ਬਣਾਇਆ ਗਿਆ ਸੀਗਾ ਵੀ ਹਾਂ ਵੀ ਚਾਰੇ ਧਰਮ ਇਕੱਠੇ ਹੈਗੇ, ਕੋਈ ਉਹਦੇ 'ਚ ਨਹੀਂ ਗਾ। ਫਿਰ ਉੱਧਰ ਮਹਾਰਾਜਾ ਰਣਜੀਤ ਸਿੰਘ ਦਾ ਇੱਕ ਉੱਧਰ ਬੁੱਤ ਬਣਿਆ ਹੋਇਆ ਹੈਗਾ। ਜੇ ਗਾਂਹ ਆਉਣਾ ਇੱਧਰ, ਉਹਦੇ ਵਿੱਚ ਮੂਰਤਾਂ ਬਣੀਆਂ ਹੋਈਆਂ ਇਹਦੀਆਂ ਮਹਾ ਮੰਦਿਰ ਦੇ ਵਿੱਚ। ਤੇ ਉਹ ਉੱਪਰ ਸਾਹਮਣੇ ਬਾਜ ਹੈਗਾ ਉੱਤੇ ਬਣਾਇਆ ਹੋਇਆ ਹੋਵੇ। ਜਗ੍ਹਾ ਤਾਂ ਵਧੀਆ ਹੈਗੀ, ਬਸ ਕਹਿੰਦੇ ਹੁੰਦੇ ਚੀਜ਼ਾਂ ਬਣਾਉਣੀਆਂ ਸੌਖੀਆਂ ਹੁੰਦੀਆਂ, ਪਰ ਉਹਦੀ ਮੇਨਟੇਨੈਂਸ ਕਰਨੀ ਬਹੁਤ ਔਖੀ ਹੁੰਦੀ ਆ। ਤੇ ਹੁਣ ਤਾਂ ਇੱਥੇ ਕੱਦੂਆਂ ਦੀਆਂ ਤੇ ਤੋਰਾਂ ਦੀਆਂ ਵੱਲਾਂ ਹੀ ਰਹਿ ਗਈਆਂ ਇਕੱਲੀਆਂ ਇੱਥੇ ਹੀ ਹੁਣ। ਤੇ ਬਸ ਇੱਥੇ ਲੋਕ ਜਾਂ ਫਿਰ ਇੱਥੇ ਤਾਸ਼ ਖੇਡਣ ਆ ਜਾਂਦੇ ਆ। ਹਾਂ ਤਾਂ ਜਗ੍ਹਾ ਥੋੜ੍ਹੀ ਸਾਫ਼ ਪਈ ਹੈਗੀ, ਇਹ ਤਾਸ਼ ਖੇਡ ਲੈਂਦੇ ਆ ਇੱਥੇ ਲੋਕ। ਪਹਿਲਾਂ ਇੱਥੇ ਫੁਹਾਰੇ ਲੱਗੇ ਹੁੰਦੇ ਸੀਗੇ, ਇੱਥੇ ਆਹ ਥਾਂ ਤੇ ਇੱਥੇ ਵੀ ਫੁਹਾਰੇ ਚੱਲਦੇ ਸੀਗੇ ਪਹਿਲਾਂ ਇੱਥੇ। ਇੱਧਰ ਹੀ ਫੁਹਾਰਾ ਸੀਗਾ ਤੇ ਸਾਹਮਣੇ ਵੀ ਇੱਧਰ ਫੁਹਾਰਾ ਹੁੰਦਾ ਸੀਗਾ ਇੱਥੇ ਹੀ। ਮੈਂ ਆਪ ਚੱਲਦੇ ਦੇਖੇ ਆ ਫੁਹਾਰੇ ਇੱਥੇ, ਵਿੱਚ ਲਾਈਟਾਂ ਲੱਗੀਆਂ ਹੁੰਦੀਆਂ ਸੀ ਇਹਦੇ 'ਚ, ਠੀਕ ਹੈ। ਤੇ ਫੁਹਾਰੇ ਤਾਂ ਹੁਣ ਪੱਟੇ ਗਏ ਆ, ਦੇਖੋ ਇੱਧਰ। ਇਹ ਆਹ ਦੇਖੋ ਇੱਥੇ ਫੁਹਾਰੇ ਪਹਿਲਾਂ ਕਿਤੇ ਕਿਤੇ ਦਿਖ ਵੀ ਰਹੇ ਹੈਗੇ ਇੱਕ ਅੱਧੇ ਮਹਾ। ਬਸ ਲੋੜ ਆ ਤਾਂ ਸਾਂਭ ਸੰਭਾਲ ਦੀ ਹੁਣ ਇਹਦੀ, ਤੇ ਨਹੀਂ ਤਾਂ ਇਹ ਟੁੱਟਦਾ ਟੁੱਟਦਾ ਜਮਾਂ ਹੀ ਯਾਨੀ ਖਰਾਬ ਹੋ ਜਾਣਾ ਹੈਗਾ। ਇਹ ਬਿਲਕੁਲ ਸਾਹਮਣੇ ਆਪਣੇ ਬੈਂਕ ਆ ਜਾਂਦੀ ਆ। ਤੇ ਜੇ ਵੀਡੀਓ ਚੰਗੀ ਲੱਗੀ ਹੈ ਤਾਂ ਜੀ ਤੇ ਸ਼ੇਅਰ ਜ਼ਰੂਰ ਕਰ ਦਿਓ ਜੀ।